D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਸ਼੍ਰੋਮਣੀ Akali Dal ਲਗਾਤਾਰ ਲੈਂਡ ਪੂਲਿੰਗ ਨੂੰ ਲੈ ਕੇ ਸਰਕਾਰ ਨੂੰ ਘੇਰਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਹੀ ਸ਼੍ਰੋਮਣੀ Akali Dal ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ, ਜਿਹਦੇ ਚੱਲਦੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਨੂੰ ਕਈ ਸਵਾਲ ਪੁੱਛੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਕਰਜ਼ਾ ਕਿਸਾਨਾਂ ਦੇ ਸਿਰ ਚੜਿਆ ਹੋਇਆ, ਤੁਸੀਂ ਉਹਦਾ ਹੱਲ ਕਿਵੇਂ ਕਰੋਗੇ? ਕਿਸਾਨਾਂ ਨੂੰ ਤੁਸੀਂ ਫਸਾ ਰਹੇ ਹੋ। ਹੋਰ ਕੀ ਕੁਝ ਕਿਹਾ, ਉਹ ਤੁਹਾਨੂੰ ਵੀ ਸੁਣਾਉਂਦੇ ਹਾਂ।
ਜਿਹੜੀ ਅਰਵਿੰਦ ਕੇਜਰੀਵਾਲ ਦੇ ਇਸ਼ਾਰੇ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਲੈਂਡ ਪੂਲਿੰਗ ਦੇ ਨਾਂ ਤੇ ਲੈਂਡ ਗ੍ਰੈਬਿੰਗ ਸਕੀਮ ਲੈ ਕੇ ਆਈ ਹੈ, ਇਹਦਾ ਮਕਸਦ ਇੱਕੋ ਹੈ ਕਿ 10,000 ਕਰੋੜ ਪੰਜਾਬ ਦੇ ਕਿਸਾਨਾਂ ਤੋਂ ਲੁੱਟ ਕੇ ਆਮ ਆਦਮੀ ਪਾਰਟੀ ਨੇ ਆਪਣੀ ਜੇਬਾਂ ਦੇ ਵਿੱਚ ਪਾਉਣਾ ਤਾਂ ਜੋ ਦੇਸ਼ ਦੇ ਵਿੱਚ ਇਹਨਾਂ ਦੀ ਸਿਆਸਤ ਜਿਉਂਦੀ ਰਹਿ ਸਕੇ। ਔਰ ਇਹਦਾ ਪੂਰਨ ਜਿਹੜਾ ਕੰਟਰੋਲ ਹੈ, ਉਹ ਦਿੱਲੀ ਅਰਵਿੰਦ ਕੇਜਰੀਵਾਲ ਤੇ ਉਹਦੀ ਟੀਮ ਕੋਲੇ। ਤਾਂ ਹੀ ਤਾਂ ਦਿੱਲੀ ਦੇ ਬੰਦੇ, ਚਾਹੇ ਉਹ ਕੁੰਡੂ, ਬੰਸਲ, ਰੋਏ, ਮਹੇਸ਼ਵਰੀ, ਇਹ ਉਹ ਬੰਦੇ ਨੇ ਜਿਹੜੇ ਸਕੀਮ ਦੇ ਇੰਚਾਰਜ ਬਣਾਏ ਗਏ ਨੇ, ਜਿਨ੍ਹਾਂ ਦਾ ਪੰਜਾਬ ਦੇ ਨਾਲ ਨਾ ਤਾਂ ਕੋਈ ਲੈਣਾ ਦੇਣਾ, ਨਾ ਇਹਨਾਂ ਨੂੰ ਪੰਜਾਬ ਦੀ ਸਮਝ। ਔਰ ਇਹ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ, ਇਹਨੂੰ ਜਿੰਨੀ ਵਾਰੀ ਪੜ੍ਹੋਗੇ, ਇਹਦੇ ਚੋਂ ਐਸੇ ਤੱਥ ਨਿਕਲ ਕੇ ਆਉਂਦੇ ਨੇ ਕਿਸਾਨ ਮਾਰੂ ਕਿ ਮੈਨੂੰ ਲੱਗਦਾ ਕਿ ਰੂਹ ਕੰਬਦੀ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਨਾਲ ਕਰਨ ਕੀ ਜਾ ਰਹੀ। ਹੁਣ ਮੇਰਾ ਬੜਾ ਸਿੱਧਾ ਜਿਹਾ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਹੈ ਕਿ ਜਿਹੜੀਆਂ ਜ਼ਮੀਨਾਂ ਤੁਸੀਂ ਧੱਕੇ ਨਾਲ ਕਿਸਾਨਾਂ ਦੀਆਂ ਦੱਬਣੀਆਂ ਚਾਹੁੰਦੇ ਹੋ, ਕਿਸਾਨ ਨੇ ਜ਼ਮੀਨਾਂ ਦੇ ਉੱਤੇ ਕ੍ਰੈਡਿਟ ਲਿਮਿਟ ਬਣਾਈ ਹੈ, ਉਹਨਾਂ ਦੇ ਕਾਰਡ ਬਣੇ ਨੇ। ਸੋ ਲੈਂਡ ਪੂਲਿੰਗ ਦੇ ਵਿੱਚ ਜਦੋਂ ਇਹ ਜ਼ਮੀਨ ਧੱਕੇ ਨਾਲ ਤੁਸੀਂ ਲੈ ਲਓਗੇ, ਉਹ ਲੋਨ ਦਾ ਕੀ ਬਣੇਗਾ? ਸੋ ਅੱਜ ਅਖਬਾਰ ਦੇ ਵਿੱਚ ਮੈਂ ਸਟੇਟਮੈਂਟ ਪੜ੍ਹ ਰਿਹਾ ਸੀ, ਇਹਨਾਂ ਦੇ ਮੰਤਰੀ ਮੁੰਡੀਆਂ ਸਾਹਿਬ ਦੀ ਲੱਗੀ ਹੈ। ਕਹਿੰਦੇ ਜੀ ਉਹ ਜਿਹੜੀ ਕ੍ਰੈਡਿਟ ਲਿਮਿਟ ਹੈ, ਉਹ ਜਿਹੜਾ ਅਸੀਂ ਪਲਾਟ ਦੇਵਾਂਗੇ, ਉਹ ਪਲਾਟ ਤੇ ਸ਼ਿਫਟ ਹੋ ਜੂ। ਮਤਲਬ ਕਿਸਾਨ ਦੀ ਜ਼ਮੀਨ ਦੱਬ ਕੇ ਉਹ ਜਿਹੜਾ 2-400 ਗਜ ਦਾ ਪਲਾਟ ਵੀ ਕਿਸਾਨ ਨੂੰ ਦੇਣਾ ਹੈ, ਉਹਦੇ ਤੇ ਵੀ ਉਹ ਲੋਨ ਚੜ ਜਾਣਾ। ਅੱਗੇ ਜਿਹੜੀ ਲੈਂਡ ਐਕੁਜੀਸ਼ਨ ਸੀ, ਉਦੋਂ ਜ਼ਮੀਨ ਜਦੋਂ ਲੈਂਡ ਐਕਵਾਇਰ ਹੁੰਦੀ ਸੀ, ਉਹਦਾ ਪੈਸਾ ਮਿਲਦਾ ਸੀ, ਉਹ ਚੋਂ ਲੋਨ ਕੱਟਿਆ ਜਾਂਦਾ ਸੀ। ਹੁਣ ਪੈਸਾ ਤਾਂ ਕੋਈ ਮਿਲਣਾ ਨਹੀਂ, ਸੋ ਜਿਹੜੀ ਕ੍ਰੈਡਿਟ ਲਿਮਿਟ ਹੈ, ਉਹ ਪਲਾਟ ਤੇ ਚੜ ਜਾਣੀ ਹੈ। ਮੈਨੂੰ ਲੱਗਦਾ ਵੀ 10-15 ਸਾਲ ਉਹ ਜ਼ਮੀਨਾਂ ਡਿਵੈਲਪ ਨਹੀਂ ਹੋਣੀਆਂ। ਪਤਾ ਨਹੀਂ ਕਿਸਾਨ ਨੂੰ ਕਦੋਂ ਪਲਾਟ ਮਿਲਣਾ। ਜਦ ਨੂੰ ਉਹਦਾ ਪਲਾਟ ਲੈਣ ਦਾ ਟਾਈਮ ਆਉਣਾ, ਉਦੋਂ ਨੂੰ ਤਾਂ ਕਹਿ ਦੇਣਗੇ ਕਿ ਜੀ ਤੇਰਾ ਲੋਨ ਖੜਾ ਸੀ, ਉਹਦਾ ਇੰਨਾ ਵਿਆਜ ਬਣ ਗਿਆ। ਉਹ ਤਾਂ ਮੈਨੂੰ ਲੱਗਦਾ ਪਲਾਟ ਹੀ ਸਾਰਾ ਵਿਆਜ ਦੇ ਵਿੱਚ ਚਲਾ ਜਾਣਾ। ਇਹ ਤਾਂ ਹੋਰ ਵੀ ਵੱਡੀ ਠੱਗੀ ਭਗਵੰਤ ਮਾਨ ਸਾਹਿਬ ਤੁਸੀਂ ਪੰਜਾਬ ਦੇ ਕਿਸਾਨ ਨਾਲ ਮਾਰਨ ਜਾ ਰਹੇ ਹੋ। ਮਤਲਬ ਇਹ ਪੰਜਾਬੀ ਹੋਣ ਦਾ ਤੁਸੀਂ ਕਿਹੜਾ ਸਬੂਤ ਦੇ ਰਹੇ ਹੋ? ਕਿਸਾਨ ਭਰਾਵਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਜਾ ਰਿਹਾ। ਔਰ ਜਿਹੜਾ ਦੂਸਰਾ ਵੱਡਾ ਸਵਾਲ ਹੈ, ਪੰਜਾਬ ਦੇ ਵਿੱਚ ਕੁੱਲ ਮਿਲਾ ਕੇ 237 ਸ਼ਹਿਰ ਕਸਬੇ ਨੇ ਵੱਡੇ ਛੋਟੇ, ਔਰ ਜੇ ਤੁਸੀਂ ਉਹਨਾਂ ਦਾ ਟੋਟਲ ਏਰੀਆ ਦੇਖੋਗੇ, ਕੰਸਟਰਕਟਡ ਏਰੀਆ, ਮਤਲਬ ਜਿੱਥੇ ਕਲੋਨੀਆਂ ਬਣੀਆਂ ਨੇ, 237 ਸ਼ਹਿਰ ਤੇ ਕਸਬੇ ਨੇ ਟੋਟਲ, ਤੇ ਉਹ 7337 ਏਕੜ ਦੇ ਵਿੱਚ ਬਣੇ ਨੇ ਟੋਟਲ 237 ਜਿਹੜੇ ਛੋਟੇ ਵੱਡੇ ਕਸਬੇ ਨੇ। ਤੇ ਹੁਣ ਤੁਸੀਂ 43,000 ਏਕੜ ਐਕਵਾਇਰ ਕਰਕੇ ਕਰਨਾ ਕੀ ਹੈ? ਮਤਲਬ ਜਿਹੜਾ ਸਿੱਧਾ ਜਿਹਾ ਸਵਾਲ ਇਹੀ ਹੈ ਕਿ 43,000 ਏਕੜ ਆਪਣੇ ਕਬਜ਼ੇ ਦੇ ਵਿੱਚ ਕਿਸਾਨ ਦੀ ਜ਼ਮੀਨ ਲੈਣੀ ਹੈ, ਉਹ ਤੇ ਫਿਰ ਬੈਂਕਾਂ ਤੋਂ ਲੋਨ ਕਰਾਉਣੇ ਨੇ, ਉਹ ਲੋਨਾਂ ਤੇ ਜਿਹੜਾ ਪੈਸਾ ਆਉਣਾ ਉਹਦੇ ਨਾਲ ਸਰਕਾਰ ਚਲਾਉਣੀ ਹੈ, ਕਿਉਂਕਿ ਸਰਕਾਰ ਤਾਂ ਕੰਗਾਲ ਹੋ ਚੁੱਕੀ ਹੈ।
ਹਰ ਮਹੀਨੇ ਨਵਾਂ ਕਰਜ਼ਾ ਚੱਕਿਆ ਜਾ ਰਿਹਾ, ਲੋਕਾਂ ਨਾਲ ਜਿਹੜੇ ਤੁਸੀਂ ਵਾਅਦੇ ਕਰਕੇ ਆਏ ਸੀ ਉਹ ਵਾਅਦੇ ਤੁਸੀਂ ਪੂਰੇ ਨਹੀਂ ਕਰ ਪਾ ਰਹੇ। ਸੋ ਹੁਣ ਕੀ ਸਿੱਧਾ ਜਿਹਾ ਮਕਸਦ ਇਹ ਹੈ ਕਿ ਜਿਹੜਾ 1000 ਰੁਪਈਆ ਤੁਸੀਂ ਮਹਿਲਾਵਾਂ ਨੂੰ ਦੇਣਾ, ਉਹਨਾਂ ਦੀ ਘਰ ਦੀ ਜ਼ਮੀਨ ਖੋਹ ਕੇ ਉਹਦੇ ਉੱਤੇ ਲੋਨ ਲੈ ਕੇ ਉਹਨਾਂ ਨੂੰ 1000 ਰੁਪਈਆ, ਤੁਸੀਂ ਸਮਝਦੇ ਕੀ ਹੋ ਕਿ ਪੰਜਾਬ ਦੇ ਲੋਕ ਤੁਹਾਡੀਆਂ ਚਾਲਾਂ ਨਹੀਂ ਸਮਝ ਰਹੇ? ਔਰ ਤੀਸਰਾ, ਇਹਦੇ 'ਚ ਜਿਹੜੀ ਤੁਸੀਂ FAQ ਜਾਰੀ ਕੀਤੀ, ਦੇਖੋ ਹੁਣ LOI ਦੀ ਗੱਲ ਪੰਜਾਬ ਦੀ ਸਰਕਾਰ ਕਰਦੀ ਹੈ, ਕਹਿੰਦੇ ਜੀ LOI ਦੇ ਅਗੇਂਸਟ ਲੋਨ ਹੋ ਸਕਦਾ ਹੈ। ਔਰ ਜਿਹੜਾ ਤੁਸੀਂ ਅੱਜ FAQ ਜਾਰੀ ਕੀਤਾ ਉਹਦਾ 9ਵਾਂ ਤੇ 11ਵਾਂ ਪੁਆਇੰਟ ਹੈ, ਉਹਦੇ 'ਚ ਤਾਂ ਉਹਨਾਂ ਨੇ ਕਿਹਾ ਕਿ ਬੈਂਕ ਦੀ ਮਰਜ਼ੀ ਹੈ, ਔਰ LOI ਤੇ ਲੋਨ, LOI ਕੋਈ ਓਨਰਸ਼ਿਪ ਨਹੀਂ ਹੈ, ਸੋ LOI ਤੇ ਲੋਨ ਕਿੱਦਾਂ ਹੋ ਜਾਏਗਾ? ਇਹ ਪੰਜਾਬ ਦੇ ਲੋਕਾਂ ਦੇ ਨਾਲ ਇਹ ਬਹੁਤ ਵੱਡੀ ਠੱਗੀ ਆਮ ਆਦਮੀ ਪਾਰਟੀ ਦੀ ਸਰਕਾਰ ਮਾਰਨ ਜਾ ਰਹੀ ਹੈ। ਔਰ ਆਪਦੀਆਂ ਕੁਰਸੀਆਂ ਪਿੱਛੇ ਜਿਹੜੇ ਪੰਜਾਬ ਦੇ ਉਰੇ ਕੁਝ ਲੀਡਰ ਬੈਠੇ ਨੇ, ਬੋਲ ਵੀ ਨਹੀਂ ਪਾ ਰਹੇ। ਆ ਇੱਕ ਬੋਲੇ ਸੀ MP ਸਾਹਿਬ, ਅਗਲੇ ਨੇ ਸ਼ਾਮ ਨੂੰ ਹੀ ਟਵੀਟ ਡਿਲੀਟ ਕਰਾਤਾ। ਮੈਂ ਅੱਜ ਕਹਿਣਾ ਚਾਹੁੰਦਾ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕਿ ਪੰਜਾਬ ਹਮਦਰਦਾਂ ਨੂੰ ਵੀ ਯਾਦ ਰੱਖਦਾ ਤੇ ਪੰਜਾਬ ਗੱਦਾਰਾਂ ਨੂੰ ਵੀ ਯਾਦ ਰੱਖਦਾ। ਸੋ ਜਿਹੜੇ ਲੋਕ ਅੱਜ ਪੰਜਾਬ ਦੇ ਨਾਲ ਠੱਗੀ ਮਾਰ ਰਹੇ ਨੇ ਦਿੱਲੀ ਦੇ ਇਸ਼ਾਰੇ ਤੇ, ਇਹ ਪੰਜਾਬ ਨੇ ਯਾਦ ਰੱਖਣੇ ਨੇ। ਪੰਜਾਬੀਆਂ ਨੇ ਕਦੇ ਵੀ ਜਿਹੜਾ ਕੋਈ ਚੜ੍ਹ ਕੇ ਆਇਆ, ਜਿਹੜਾ ਇਸ ਤਰੀਕੇ ਪੰਜਾਬ ਨੂੰ ਲੁੱਟਣ ਆਇਆ, ਪੰਜਾਬੀਆਂ ਨੇ ਕਦੇ ਮਾਫ ਨਹੀਂ ਕੀਤਾ। ਔਰ ਦਿੱਲੀ ਦੇ ਇਸ਼ਾਰੇ ਤੇ ਜੋ ਆਮ ਆਦਮੀ ਪਾਰਟੀ ਖੇਡ ਖੇਡਣਾ ਚਾਹੁੰਦੀ ਹੈ, ਮੈਂ ਅੱਜ ਬਹੁਤ ਅਗਾਹ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਉਰੇ ਮੰਤਰੀ MLA ਨੂੰ, ਕਿ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਹੁਣ ਕੱਲ੍ਹ ਤੋਂ, ਚਾਹੇ ਮੁੱਖ ਮੰਤਰੀ ਹੋਣ, ਚਾਹੇ ਮੰਤਰੀ, ਚਾਹੇ MLA। ਪਿੰਡਾਂ ਦੇ ਵਿੱਚ ਬੋਰਡ ਲੱਗੇ ਨੇ ਕਿ ਆਮ ਆਦਮੀ ਪਾਰਟੀ ਪਿੰਡਾਂ 'ਚ ਨਾ ਵੜੇ। ਹਾਲਾਤ ਬਣ ਗਏ ਨੇ ਆਮ ਆਦਮੀ ਪਾਰਟੀ ਦੇ, ਹਲੇ ਵੀ ਅੱਖਾਂ ਖੋਲੋ। ਦਿੱਲੀ ਦੇ ਮਗਰ ਲੱਗ ਕੇ ਇਹ ਜਿਹੜਾ ਪੰਜਾਬ ਨੂੰ ਲੁੱਟਣਾ ਚਾਹੁੰਦੇ ਹੋ, ਇਹ ਤੋਂ ਹਲੇ ਵੀ ਗੁਰੇਜ਼ ਕਰੋ, ਇਹਦੀ ਜਿਹੜੀ ਭਰਪਾਈ ਤੁਹਾਡੇ ਤੋਂ ਮੁੜ ਕੇ ਹੋਣੀ ਨਹੀਂ।
ਅਰਸ਼ਦੀਪ ਸਿੰਘ ਕਲੇਰ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ, ਲਗਾਤਾਰ ਉਹ ਸਰਕਾਰ ਨੂੰ ਘੇਰਦੇ ਹੋਏ ਮੁੱਖ ਮੁੱਦਿਆਂ ਦੇ ਉੱਤੇ ਨਜ਼ਰ ਆਉਂਦੇ ਨੇ ਤੇ ਹੁਣ ਵੀ ਉਹਨਾਂ ਵੱਲੋਂ ਜਿੱਥੇ ਕਿਸਾਨਾਂ ਦੇ ਹੱਕ ਦੇ ਵਿੱਚ ਕਈ ਗੱਲਾਂ ਕੀਤੀਆਂ ਗਈਆਂ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਨੂੰ ਸਵਾਲ ਪੁੱਛੇ ਗਏ ਨੇ, ਉੱਥੇ ਹੀ ਉਹਨਾਂ ਵੱਲੋਂ MP Malvinder Singh Kang ਵੱਲੋਂ ਜੋ ਟਵੀਟ ਡਿਲੀਟ ਕੀਤਾ ਗਿਆ ਸੀ, ਉਹਨੇ ਕਿਹਾ ਸੀ ਉਹ ਵੀ ਜਵਾਬ ਦਿਓ ਤੇ ਪੰਜਾਬ ਦੇ ਲੋਕੀ ਯਾਦ ਰੱਖਣਗੇ ਕੌਣ ਕਿਹਦੇ ਨਾਲ ਖੜਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।